ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਦੀ ਜਿਸ ਤਰ੍ਹਾਂ ਕਿ ed ਵੱਲੋਂ ਗ੍ਰਿਫਤਾਰੀ ਔਰ ਜਿਸ ਤਰ੍ਹਾਂ ਕਿ ਪੂਰੇ ਦੇਸ਼ ਦੇ ਵਿੱਚ ਬਵਾਲ ਮਚਿਆ ਹੋਇਆ ਹੈ। ਅੱਜ ਅਸੀਂ amritsar ਦੇ ਵੱਖ-ਵੱਖ ਨੇਤਾਵਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਗੱਲ ਸਾਂਝੀ ਕਰਾਂਗੇ ਕਿ ਉਹਨਾਂ ਦੀ ਕੀ ਰਾਏ ਨੇ। ਜਿਸ ਤਰ੍ਹਾਂ ਕਿ ਸਾਡੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਜੀ ਮੌਜੂਦ ਨੇ, ਜੋ ਕਿ ਬੜੇ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੇ ਨਾਲ ਚੱਲ ਰਹੇ ਨੇ, ਤੇ ਜਾਣਦੇ ਹਾਂ ਕਿ ਉਹਨਾਂ ਦੀ ਕੀ ਰਾਏ ਨੇ। ਹਾਂਜੀ ਸਰ, ਕੀ ਰਾਏ ਨੇ ਤੁਹਾਡੀ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਨੂੰ ਜਿਸ ਤਰ੍ਹਾਂ ed ਵੱਲੋਂ ਜਿਸ ਤਰ੍ਹਾਂ ਗ੍ਰਿਫਤਾਰ ਕੀਤਾ ਗਿਆ ਹੈ ਸ਼ਰਾਬ ਮਾਫੀਆ ਦੇ ਵਿੱਚ?
ਦੇਖੋ, ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ। ਸੈਂਟਰ ਗਵਰਨਮੈਂਟ ਵੱਲੋਂ, ਮੋਦੀ ਸਾਹਿਬ ਵੱਲੋਂ, ਭਾਜਪਾ ਵੱਲੋਂ ਅਘੋਸ਼ਿਤ ਐਮਰਜੈਂਸੀ ਹੈ ਸਰ। ਇੱਕ ਵਾਰੀ ਐਮਰਜੈਂਸੀ ਪਹਿਲਾਂ ਲੱਗੀ ਸੀ, ਉਹਦਾ ਰਿਜ਼ਲਟ ਦੇਖਿਆ, ਜਿਸ ਵੇਲੇ ਉਹ ਲੀਡਰਸ ਨੂੰ ਬਾਹਰ ਕੱਢਿਆ, ਸਫਾਇਆ ਹੋ ਗਿਆ ਸੀ ਜਿਹੜੀ ਦੂਸਰੀ ਪਾਰਟੀ ਦਾ। ਔਰ ਅੱਜ ਵੀ ਇਹਨਾਂ ਨੇ ਉਹ ਤਾਂ ਨਹੀਂ ਕੀਤੀ, ਅਘੋਸ਼ਿਤ ਕਰ ਦਿੱਤੀ, ਜਿਹਦੇ 'ਚ ed ਦਾ ਇਸਤੇਮਾਲ ਕਰ ਰਹੇ ਹੈ, ਸੀਬੀਆਈ ਦਾ ਇਸਤੇਮਾਲ ਕਰ ਰਹੇ ਹੈ। ਕੰਮ ਉਹੀ ਹੋ ਰਿਹਾ ਹੈ, ਕੰਮ ਉਹੀ ਹੋ। ਸੰਵਿਧਾਨ ਨੂੰ ਉਡਾ ਦਿਓ, ਧੱਜੀਆਂ ਉਡਾ ਦਿਓ। ਇਲੈਕਸ਼ਨ ਤੁਸੀਂ ਦੇਖੇ ਮੇਅਰ ਦੇ ਚੰਡੀਗੜ੍ਹ, ਕੀ ਹਾਲ ਕੀਤਾ ਇਹਨਾਂ ਨੇ। ਔਰ ed ਦੀ ਜਿਸ ਤਰੀਕੇ ਨਾਲ 10 ਸੰਮਨ ਚਲੇ ਗਏ ਕੇਜਰੀਵਾਲ ਸਾਹਿਬ ਨੂੰ, ਸਬੂਤ ਹੈ ਸੀ ਨਾ, ਕੀ ਸਬੂਤ ਹੈ, ਪੇਸ਼ ਤੇ ਕਰੋ। ਤੁਸੀਂ ਉਹ ਰਿਮਾਂਡ ਮੰਗ ਰਹੇ ਹੋ, ਕਰ ਰਹੇ ਹੋ ਸਾਰੇ। ਸਤਿੰਦਰ ਜੈਨ ਦੇ ਕਈ ਵਾਰੀ ਤੁਸੀਂ ਤਲਾਸ਼ੀ ਲੈ ਲਈ, ਸੰਜੇ ਸਿੰਘ ਦੇ ਤੁਸੀਂ ਤਲਾਸ਼ੀ ਛਾਪੇ ਮਾਰ ਲਏ। ਉਸ ਤੋਂ ਬਾਅਦ ਤੁਸੀਂ ਸਾਡੇ ਜਿਹੜੇ ਹੈਲਥ ਮਿਨਿਸਟਰ ਸੀ, ਕਈ ਵਾਰੀ ਤਲਾਸ਼ੀ ਲਈ, ਕੇਜਰੀਵਾਲ ਸਾਹਿਬ ਦੇ ਕਈ ਵਾਰੀ ਤਲਾਸ਼ੀ ਲਈ। ਕੀ ਮਿਲਿਆ? ਕਿਆ 1 ਰੁਪਈਆ ਵੀ ਮਿਲਿਆ? ਆ ਇੱਕ ਝੂਠਾ ਪ੍ਰੋਪਗੈਂਡਾ। ਇੱਕੋ ਹੀ ਗੱਲ ਹੈ, ਉਹਨਾਂ ਨੂੰ ਡਰ ਹੈ ਕੇਜਰੀਵਾਲ ਸਾਹਿਬ ਕੋਲੋਂ। ਦਿੱਲੀ ਇਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਕੋਲ ਆ ਗਈ, ਜਿਸ ਵੇਲੇ ਆ ਗਈ ਦੁਬਾਰਾ ਲੈ ਨਹੀਂ ਪਾਏ। 70 ਤੋਂ ਹੁਣ ਵੀ 64 ਸੀਟਾਂ, 67 ਸੀਟਾਂ, ਕਿੱਥੇ ਪੋਜੀਸ਼ਨ ਹੈ? ਪਰ ਉਸ ਤੋਂ ਬਾਅਦ ਬੌਖਲਾਹਟ ਗਏ, ਪੰਜਾਬ ਆ ਗਿਆ 92 ਸੀਟਾਂ ਦੇ ਨਾਲ, ਗੁਜਰਾਤ 'ਚ ਅਸੀਂ ਐਂਟਰੀ ਕਰ ਲਈ, ਗੋਆ 'ਚ ਸਾਡੀ ਐਂਟਰੀ ਹੋ ਗਈ। ਇਹਨਾਂ ਨੂੰ ਪਤਾ ਸੀ ਕਿ ਆਉਣ ਵਾਲਾ ਟਾਈਮ ਹੈ, ਉੱਪਰ ਇਲੈਕਸ਼ਨ ਹੈ। ਜਿੰਨੇ ਆਮ ਆਦਮੀ ਪਾਰਟੀ ਦੇ ਟੌਪ ਲੀਡਰ ਪਹਿਲਾਂ ਅੰਦਰ ਕੀਤੇ, ਗੱਲ ਬਣ ਨਹੀਂ ਸੀ ਰਹੀ। ਉਹ ਨਿਸ਼ਾਨਾ ਸੀ ਕੇਜਰੀਵਾਲ ਸਾਹਿਬ ਕਿ ਹੁਣ ਉਹਨੂੰ ਅੰਦਰ ਕਰ ਦਿਓ ਤਾਂ ਕਿ ਆਮ ਆਦਮੀ ਪਾਰਟੀ ਦਿਸ਼ਾ ਵਿਹੀਨ ਹੋ ਜਾਏ। ਐਸਾ ਨਹੀਂ ਹੋਏਗਾ, ਸਰਕਾਰ ਹੁਣ ਜੇਲ੍ਹ ਤੋਂ ਹੀ ਚੱਲੇਗੀ। ਕੇਜਰੀਵਾਲ ਸਾਹਿਬ ਦਾ ਜੋ ਹੁਕਮ ਆਏਗਾ ਦਿੱਲੀ ਸਰਕਾਰ ਚੱਲੇਗੀ। ਸਾਡੇ ਵਲੰਟੀਅਰ ਵਾਸਤੇ ਜੋ ਹੁਕਮ ਆਏਗਾ ਅਸੀਂ ਉੱਥੋਂ ਫਾਲੋ ਕਰਾਂਗੇ। ਕਰਕੇ ਦੇਖ ਲੈਣਾ, ਇਹਨਾਂ 'ਚ ਤਾਕਤ ਹੈ ਤੇ।
ਪਰ ਜਿਸ ਤਰ੍ਹਾਂ ਸਰ ਹਜੇ 6 ਦਿਨਾਂ ਦੀ ਰਿਮਾਂਡ ਦਿੱਤੀ ਗਈ ਹੈ, ਔਰ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਜੇਲ੍ਹ ਹੋ ਸਕਦੀ ਹੈ?
ਦੇਖੋ, ਸੈਂਟਰ ਇਹਨਾਂ ਦਾ ਕੋਈ ਭਰੋਸਾ ਨਹੀਂ ਹੈ, ਸਾਨੂੰ ਕੋਈ ਵਿਸ਼ਵਾਸ ਨਹੀਂ ਹੈ ed ਤੇ, ਬਿਲਕੁਲ ਵਿਸ਼ਵਾਸ ਨਹੀਂ ਹੈ। ਇਹਨਾਂ ਦੀ ਮਨਸ਼ਾ ਹੋਰ ਹੈ, ਇਹਨਾਂ ਦੀ ਮਨਸ਼ਾ ਹੈ ਕੇਜਰੀਵਾਲ ਸਾਹਿਬ ਅੰਦਰ ਕਰੀਏ। ਉਸ ਤੋਂ ਬਾਅਦ ਜਿਸ ਤਰੀਕੇ ਅਸੀਂ ਇੱਥੇ ਕਤਲੇਆਮ ਪਾਰਟੀਆਂ ਨੂੰ ਤੋੜਨ ਦਾ ਮਚਾਇਆ ਹੈ, ਤੁਸੀਂ ਦੇਖਿਆ ਸ਼ਿਵ ਸੈਨਾ ਨੂੰ ਕਿਸ ਤਰੀਕੇ ਨਾਲ ਤੋੜਿਆ, ਦੂਸਰਾ ਉਹਨਾਂ ਨੇ ਤੁਹਾਡੇ ਜਿਹੜੇ ਅਜੀਤ ਪਵਾਰ ਗਰੁੱਪ ਨੂੰ ਕਿੱਦਾਂ ਤੋੜਿਆ। ਹਿਮਾਚਲ 'ਚ ਕੀ ਹੋ ਰਿਹਾ ਹੈ?
ਪਰ ਸਰ, ਕਾਰਨ ਕੀ ਹੈ ਕਿ ਬਾਰ-ਬਾਰ ਹੀ ਆਮ ਆਦਮੀ ਪਾਰਟੀ ਨੂੰ ਹੀ ਨਿਸ਼ਾਨਾ ਲਗਾਇਆ ਜਾ ਰਿਹਾ?
ਇਹਨਾਂ ਨੂੰ ਪਤਾ ਹੈ ਕਿ ਜੇ ਪਬਲਿਕ ਦੇ ਵਿੱਚ ਅੱਜ ਜੇ ਮੋਸਟ ਪਾਪੂਲਰ ਪਾਰਟੀ ਹੈ, ਉਹ ਆਮ ਆਦਮੀ ਪਾਰਟੀ ਹੈ। ਉਹ ਬੌਖਲਾਹਟ ਹੈ ਕਿ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਲੋਕਾਂ ਦੇ ਬਿੱਲ ਮਾਫ ਕਰ ਦਿੰਦੀ ਹੈ, ਕਿਸ ਤਰ੍ਹਾਂ ਹੈਲਥ ਫ੍ਰੀ ਦੇ ਦਿੰਦੀ ਹੈ। ਜਦੋਂ ਪੰਜਾਬ 'ਚ 850 ਤੋਂ ਜ਼ਿਆਦਾ ਮੁਹੱਲਾ ਕਲੀਨਿਕ ਬਣਾਤੇ ਹੈ ਤੇ 2 ਸਾਲ ਹੋਏ ਸਾਨੂੰ। ਕਿਸ ਤਰ੍ਹਾਂ ਸਕੂਲ ਆਫ ਐਮੀਨੈਂਸ ਬਣਾ ਰਹੀ ਹੈ, ਕਿਸ ਤਰ੍ਹਾਂ ਐਜੂਕੇਸ਼ਨ ਫ੍ਰੀ ਦੇ ਰਹੀ ਹੈ, ਸਟੈਂਡਰਡ ਅਪਲਿਫਟ ਕਰ ਰਹੀ ਹੈ, ਕਿਸ ਤਰ੍ਹਾਂ ਮਹਿਲਾਵਾਂ ਨੂੰ 1000 ਰੁਪਇਆ ਦੇ ਰਹੀ ਹੈ। ਆ ਕਰ ਕਿੱਦਾਂ ਰਹੀ ਹੈ? ਜੇ ਇਸ ਤਰ੍ਹਾਂ ਹੀ ਆ ਕਰਦੀ ਚਲੀ ਜਾਏ, ਇਹਨੂੰ ਪਤਾ ਸਾਡੀ ਤੇ ਸਿਆਸਤ ਕਿਤੇ ਰਹੇਗੀ ਨਹੀਂ।
ਪਰ ਸਰ, ਜੇ ਆਪਾਂ ਗਰਾਊਂਡ ਲੈਵਲ ਦੀ ਗੱਲ ਕਰਦੇ ਹਾਂ, ਉਹਨਾਂ ਵੱਲੋਂ ਆਖਿਆ ਜਾਂਦਾ, ਜਿਸ ਤਰ੍ਹਾਂ ਹੋਰ ਵੀ ਪੋਲਿਟਿਕਸ, ਜਿਸ ਤਰ੍ਹਾਂ ਪਾਰਟੀਆਂ ਦੇ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਆਖਣਾ ਕਿ ਇਸ਼ਤਿਹਾਰਾਂ ਦੇ ਵਿੱਚ ਹੀ ਆਮ ਆਦਮੀ ਪਾਰਟੀ ਨੂੰ ਦੇਖਿਆ ਜਾ ਰਿਹਾ ਹੈ। ਜੇ ਆਪਾਂ ਗੱਲ ਕਰੀਏ ਵੀਆਈਪੀ ਕੋਟੇ ਦੀ, ਔਰ ਵੀਆਈਪੀ ਕੋਟਾ ਵੀ ਤੁਸੀਂ ਦੇਖ ਸਕਦੇ ਹੋ, ਜੇ ਹਜ਼ਾਰ ਹਜ਼ਾਰ ਰੁਪਏ ਦੇਖੀਏ ਆਪਾਂ ਮਹਿਲਾਵਾਂ ਨੂੰ, ਉਹ ਹਜੇ ਤੱਕ ਵੀ ਦਿੱਤਾ ਨਹੀਂ ਗਿਆ।
ਦੇਖੋ, ਮੈਂ ਇੱਕ ਜੋ ਵੀ ਵਾਅਦੇ ਕੀਤੇ ਹੈ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਾਂਗਾ, ਜੋ ਵੀ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਪੰਜਾਬ ਵਾਸਤੇ ਵਾਅਦੇ ਕੀਤੇ ਹੈ ਸਰ, ਬਹੁਤ ਪੂਰੇ ਕੀਤੇ। ਅਸੀਂ ਵਾਅਦਾ ਕੀਤਾ ਸੀ 600 ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਆਂਦੇ 3 ਮਹੀਨੇ ਬਾਅਦ ਦੇ ਦਿੱਤੀ। ਅਸੀਂ ਕਿਹਾ ਸੀ ਕਿ ਐਜੂਕੇਸ਼ਨ ਫ੍ਰੀ ਕਰਾਂਗੇ, ਸਕੂਲ ਆਫ ਐਮੀਨੈਂਸ ਬਣਾਵਾਂਗੇ, ਬਣਾਏ। ਅਸੀਂ ਕਿਹਾ ਸੀ ਹੈਲਥ ਫ੍ਰੀ ਕਰਾਂਗੇ, ਮੁਹੱਲਾ ਕਲੀਨਿਕ ਖੋਲ੍ਹ ਦਿੱਤੇ 8.5 ਤੋਂ ਬਾਅਦ। ਸਿਰਫ 2 ਸਾਲ ਹੋਏ ਹੈ, ਬਹੁਤ ਕੰਮ ਕਰਨ ਵਾਲੇ ਹੈ। ਮਹਿਲਾਵਾਂ ਨੂੰ ਆ ਸਾਡੀ ਬਿਲਕੁਲ ਗਰੰਟੀ ਹੈ ਆਮ ਆਦਮੀ ਪਾਰਟੀ ਦੀ, ਕੇਜਰੀਵਾਲ ਸਾਹਿਬ ਦੀ ਗਰੰਟੀ ਹੈ, ਮਿਲੇਗਾ। ਦਿੱਲੀ ਦੇਤਾ ਨਾ, ਦਿੱਲੀ ਮਿਲ ਗਿਆ, 1000 ਰੁਪਏ ਅਸੀਂ ਦੇ ਦਿੱਤਾ ਪਬਲਿਕ ਨੂੰ। ਹੁਣ ਅਸੀਂ ਘਰ ਘਰ ਰਾਸ਼ਨ ਵੀ ਪਬਲਿਕ ਨੂੰ ਕਿਹਾ ਸੀ, ਅਸੀਂ ਉਹ ਵੀ ਦੇ ਰਹੇ ਹਾਂ, ਹੋਮ ਡਿਲੀਵਰੀ ਰਾਸ਼ਨ ਦੇ ਰਹੇ ਹਾਂ।
ਪਰ ਸਰ, ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਈਡੀ ਵੱਲੋਂ ਇੱਕ ਐਕਸ਼ਨ ਲਿੱਤਾ ਗਿਆ, ਕਿ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਵੀ ਸੇਮ ਇਹੀ ਐਕਸ਼ਨ ਹੋ ਸਕਦਾ ਹੈ?
ਜ਼ਰੂਰਤ ਹੈ, ਜ਼ਰੂਰਤ ਹੈ ਇਹਨਾਂ 'ਚ। ਆ ਪੰਜਾਬ ਹੈ, ਦਿੱਲੀ 'ਚ ਜਿਹੜੀ ਅਲਟੀਮੇਟ ਪਾਵਰ ਹੈ ਉਹ ਐਲਜੀ ਕੋਲ ਹੈ। ਉਸੇ ਕਰਕੇ ਹੀ ਆ ਕਰ ਰਹੇ ਹੈਗੇ, ਉਸੇ ਕਰਕੇ ਚੌੜੇ ਹੋ ਰਹੇ। ਲੇਕਿਨ ਪੰਜਾਬ 'ਚ ਸਾਡੀ ਆਪਣੀ ਗੌਰਮੈਂਟ ਹੈ, ਸਾਡਾ ਆਪਣਾ ਮੁੱਖ ਮੰਤਰੀ ਹੈ। ਦਖਲਅੰਦਾਜ਼ੀ ਕੀ ਕਹਿੰਦੇ ਆ, ਰਾਜਪਾਲ ਦੀ ਨਹੀਂ ਹੋ ਸਕਦੀ ਉਨੀ। ਉੱਥੇ ਤੇ ਸੁਪਰੀਮੋ ਐਲਜੀ ਹੈ।
ਪਰ ਸਰ, ਬੜੀ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਇੱਕ ਸੁਪਰੀਮੋ ਤੇ ਹੀ ਐਕਸ਼ਨ ਲਿੱਤਾ ਗਿਆ, ਕਿ ਲੱਗਦਾ ਨਹੀਂ ਹੈ ਕਿ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ, ਇਹਨਾਂ ਦਾ ਇਹਦੇ ਪਿੱਛੇ ਮਨਸ਼ਾ ਆਹੀ ਹੈ, ਕੇਜਰੀਵਾਲ ਸਾਹਿਬ ਨੂੰ ਅੰਦਰ ਕਰੋ, ਉਸ ਤੋਂ ਬਾਅਦ ਪਾਰਟੀ ਨੂੰ ਬ੍ਰੇਕ ਕਰੋ। ਦਿੱਲੀ ਬ੍ਰੇਕ ਕਰੀਏ, ਪੰਜਾਬ 'ਚ ਬ੍ਰੇਕ ਕਰੀਏ। ਮਾਫ ਕਰਨਾ, ਤੁਹਾਡੇ ਚੈਨਲ ਮਾਧਿਅਮ ਪਰ, ਇੱਕ ਵਿਅਕਤੀ ਨੂੰ ਤੋੜ ਪਾਉਣਗੇ, ਇੱਕ ਕਾਰਜਕਰਤਾ ਨਹੀਂ ਟੁੱਟ ਪਾਏਗਾ, ਇੱਕ ਲੀਡਰ ਨਹੀਂ ਜਾ ਪਾਏਗਾ। ਕਿੱਥੇ ਸੁੱਤੇ ਆ? ਪਹਿਲਾਂ ਵੀ ਕੋਸ਼ਿਸ਼ਾਂ ਹੁੰਦੀਆਂ ਰਹੀਆਂ, ਦਿੱਲੀ ਵੀ ਕੋਸ਼ਿਸ਼ਾਂ ਕਰਕੇ ਦੇਖ ਲਈਆਂ, ਪੰਜਾਬ 'ਚ ਵੀ। ਹੁਣ ਇਹਨਾਂ ਨਵੀਂ ਚਾਲ ਕੀਤੀ ਹੈਗੀ, ਪਾਰਟੀ ਦਾ ਹੈੱਡ ਨੂੰ ਪਕੜ ਲਓ, ਉਸ ਤੋਂ ਬਾਅਦ ਕੋਈ ਦੂਸਰਾ ਬੰਦਾ ਆਏਗਾ, ਬਿਖਰਾਵ ਆ ਜਾਏਗਾ, ਪਰ ਸਾਡੀ ਸਰਕਾਰ ਚੱਲੇਗੀ, ਜੇਲ੍ਹ ਤੋਂ ਹੀ ਚੱਲੇਗੀ।
ਪਰ ਜਿਸ ਤਰ੍ਹਾਂ ਤੁਹਾਡੇ ਵੱਲੋਂ ਅਗਲੀ ਰਣਨੀਤੀ ਕੀ ਹੋਏਗੀ? ਜਿਸ ਤਰ੍ਹਾਂ ਹੁਣ 6 ਦਿਨਾਂ ਦਾ ਰਿਮਾਂਡ ਉਹਨਾਂ ਦਾ ਲਿੱਤਾ ਗਿਆ, ਉਸ ਤੋਂ ਬਾਅਦ ਤੁਹਾਡੀ ਰਣਨੀਤੀ ਕੀ ਹੋਏਗੀ?
31 ਤਰੀਕ ਨੂੰ ਬਹੁਤ ਬੜੀ ਰੈਲੀ ਹੋ ਰਹੀ ਹੈ, ਰਾਮਲੀਲਾ ਮੈਦਾਨ 'ਚ ਇਕੱਠੇ ਹੋ ਰਹੇ ਹੈ। ਬਹੁਤ ਬੜੀ ਰੈਲੀ ਇਤਿਹਾਸ 'ਚ ਹੋਏਗੀ, ਨੱਕ 'ਚ ਦਮ ਕਰ ਦੇਵਾਂਗੇ। ਇਹਨਾਂ ਨੇ ਦੂਸਰੀਆਂ ਪਾਰਟੀਆਂ ਦੇਖੀਆਂ, ਅਸੀਂ ਅੰਦੋਲਨ 'ਚ ਨਿਕਲੇ ਹਾਂ, ਸਾਡੀ ਪਾਰਟੀ ਅੰਦੋਲਨ 'ਚ ਨਿਕਲੀ ਹੈ।
ਪਰ ਸਰ, ਲੱਗਦਾ ਨਹੀਂ ਕਿ 31 ਤਰੀਕ ਬਹੁਤ ਦੂਰ ਹੈ, ਜਿਸ ਤਰ੍ਹਾਂ 28 ਤਰੀਕ ਤੱਕ ਉਹਨਾਂ ਦਾ 6 ਦਿਨਾਂ ਦਾ ਰਿਮਾਂਡ ਪੂਰਾ ਹੋ ਜਾਂਦਾ ਹੈ?
ਹਾਂ, ਦੇਖੋ, ਕੱਲ ਤੇ ਹੋਲੀ ਹੈ, ਹਨਾ, ਸਾਰੇ ਉਹਦੇ ਵਿਵਸਥਾ ਹੈ, ਬਾਕੀ ਰਹਿ ਗਏ 4 ਦਿਨ। ਮੈਂ ਵਲੰਟੀਅਰ ਨੂੰ ਮੈਸੇਜ ਵੀ ਦੇਣਾ ਹੈ, ਕਨਵੇ ਕਰਨਾ ਹੈ ਔਰ ਵਲੰਟੀਅਰ ਨੇ ਪਹੁੰਚਣਾ ਵੀ ਹੈ, ਤੇ 4 ਦਿਨ ਦਾ ਮਤਲਬ ਬਹੁਤ ਘੱਟ ਸ਼ੋਰਟ ਪੀਰੀਅਡ ਦੇ ਵਿੱਚ ਅਸੀਂ ਆਹ ਕੰਮ ਕਰ ਰਹੇ ਹਾਂ।
ਪਰ ਜੇ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਸੁਪਰੀਮੋ ਦੀ, ਜਿਸ ਤਰ੍ਹਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਔਰ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹ ਉਸ ਤੋਂ ਬਾਅਦ ਅਗਲੇ ਦਿਨ ਦਿੱਲੀ ਦੇ ਵਿੱਚ ਰਵਾਨਾ ਹੁੰਦੇ ਨੇ, ਕੀ ਕਾਰਨ ਹੈ ਸਰ?
ਨਹੀਂ, ਮੈਂ ਨਹੀਂ ਐਸਾ ਸਮਝਦਾ ਐਸਾ ਕੋਈ ਕਾਰਨ ਹੈ। ਐਸਾ ਕੋਈ ਵੀ ਕਾਰਨ ਨਹੀਂ ਹੈ। ਮਾਨ ਸਾਹਿਬ ਲਗਾਤਾਰ ਡਟ ਕੇ ਖੜੇ ਹੈ। ਕੇਜਰੀਵਾਲ ਸਾਹਿਬ ਹੈ ਸਾਡੇ ਦੂਸਰੇ ਉਹ ਸੀਨੀਅਰ ਲੀਡਰ ਨੇ, ਮਾਨ ਸਾਹਿਬ ਹੈਗੇ ਹੈ, ਤਾਂ ਉਹ ਡਟ ਕੇ ਖੜੇ ਹੈ। ਹਰ ਵਿਅਕਤੀ, ਹਰ ਸਾਡਾ ਐਮਐਲਏ ਡਟ ਕੇ ਖੜਾ ਹੈਗਾ, ਪਰ ਕੇਜਰੀਵਾਲ ਸਾਹਿਬ ਦੇ ਨਾਲ ਖੜਾ, ਆਮ ਆਦਮੀ ਪਾਰਟੀ ਦੇ ਨਾਲ ਖੜਾ। ਇਹਨਾਂ ਨੇ ਕੀ ਕਵਾਂ, ਸ਼ੇਰ ਦੇ ਮੂੰਹ 'ਚ ਹੱਥ ਪਾਇਆ ਸਰ, ਨਿਕਲਣਾ ਨਹੀਂ ਹੈ। ਦੇਖਣਾ ਇਹਨਾਂ ਦਾ ਹਾਲ ਕੀ ਹੁੰਦਾ। 400 ਦਾ ਟਾਰਗੇਟ ਕਹਿ ਰਹੇ ਹੈ, 40 ਦੇ ਟਾਰਗੇਟ ਤੇ ਆਵਾਂਗੇ। ਹੁਣ ਸਾਡਾ ਅਸੀਂ ਕਰਕੇ ਦਿਖਾਵਾਂਗੇ ਨਾ ਕਿ 40, 400 ਜਾਂ 40 ਭੁੱਲ ਜਾਓ, ਹੁਣ 40 ਹੀ ਰਹਿਣਗੇ ਆ।
ਓਕੇ, ਧੰਨਵਾਦ।
ਧੰਨਵਾਦ ਬਹੁਤ।
ਆਓ ਦੇਖਦੇ ਹਾਂ ਆਪਾਂ ਹੋਰ ਵੀ amritsar ਤੋਂ ਜਿਸ ਤਰ੍ਹਾਂ ਕਿ ਹੋਰ ਵੀ ਕਿਸੇ ਆਮ ਆਦਮੀ ਪਾਰਟੀ ਦੇ ਮੰਤਰੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।